ਡਾਕਟਰਾਂ ਨੂੰ ਰੱਬ ਕਿਹਾ ਜਾਂਦਾ ਹੈ, ਪਰ ਜੇ ਰੱਬ ਹੀ ਨਸ਼ਾ ਕਰਨ ਲੱਗ ਜਾਵੇ ਅਤੇ ਮਹਿਲਾਵਾਂ ਦੇ ਉੱਤੇ ਹੱਥ ਚੁੱਕਣ ਲੱਗ ਜਾਵੇ ਤਾਂ ਕੀ ਹੋਵੇਗਾ? ਜੀ ਹਾਂ, ਸੋਸ਼ਲ ਮੀਡੀਆ ਦੇ ਉੱਤੇ ਇਹ ਤਸਵੀਰਾਂ ਖੂਬ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਜਲੰਧਰ ਦਾ ਇੱਕ ਡਾਕਟਰ ਜੋ ਕਿ ਨਸ਼ਾ ਕਰ ਰਿਹਾ ਹੈ ਤੇ ਇੱਕ ਦੂਸਰੀ ਸੀਸੀਟੀਵੀ ਵੀਡੀਓ ਦੇ ਵਿੱਚ ਮਹਿਲਾ ਦੇ ਉੱਤੇ ਚਪੇੜ ਖਿੱਚ ਕੇ ਮਾਰਦਾ ਹੋਇਆ ਨਜ਼ਰ ਸਾਹਮਣੇ ਆ ਰਿਹਾ ਹੈ। ਕਿਸ ਤਰੀਕੇ ਦੇ ਨਾਲ ਵੀਡੀਓ ਖੂਬ ਵਾਇਰਲ ਹੋ ਰਹੀ ਹੈ, ਜਿਸ ਤੋਂ ਬਾਅਦ ਦੱਸਦੇ ਕਿ ਸਿਹਤ ਮੰਤਰੀ ਦੇ ਵੱਲੋਂ ਇਸ ਦੀ ਜਾਂਚ ਦੇ ਆਦੇਸ਼ ਜਾਰੀ ਕਰ ਦਿੱਤੇ ਗਏ ਨੇ ਕਿ ਛੇਤੀ ਤੋਂ ਛੇਤੀ ਇਸ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਕਿ ਆਖਰਕਾਰ ਵੀਡੀਓ ਕਿੱਥੇ ਦਾ ਹੈ, ਕਿਹੜੇ ਡਾਕਟਰ ਦਾ ਹੈ, ਇਸ ਦੀ ਜਾਂਚ ਸ਼ੁਰੂ ਹੋ ਚੁੱਕੀ ਹੈ। ਦੇਖ ਸਕਦੇ ਹੋ ਕਿ ਸੀਸੀਟੀਵੀ ਦੇ ਵਿੱਚ ਇਹ ਖਿੱਚ ਕੇ ਇੱਕ ਮਹਿਲਾ ਦੇ ਚਪੇੜ ਮਾਰਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਦੂਸਰੇ ਪਾਸੇ ਇੱਕ ਅ, ਮਹਿਲਾ ਦੇ ਵੱਲੋਂ ਅ, ਡਾਕਟਰ ਦੀ ਵੀਡੀਓ ਬਣਾਈ ਗਈ ਹੈ, ਜੋ ਕਿ ਆਪਣੇ ਏਟੀਐਮ ਕਾਰਡ ਦੇ ਨਾਲ ਪੀਸ ਕੇ ਨੱਕ ਦੇ ਨਾਲ ਨੱਕ ਦੇ ਜ਼ਰੀਏ ਇਨਹੇਲ ਕਰਕੇ ਨਸ਼ਾ ਲੈਂਦਾ ਹੋਇਆ ਦਿਖਾਈ ਦੇ ਰਿਹਾ ਹੈ ਤੇ ਜਦੋਂ ਡਾਕਟਰ ਨੂੰ ਪਤਾ ਲੱਗਦਾ ਹੈ ਵੀਡੀਓ ਬਣ ਰਹੀ ਹੈ ਤਾਂ ਉਹ ਮਹਿਲਾ ਤੋਂ ਫੋਨ ਖੋਹ ਲੈਂਦਾ ਹੈ।